ਹਾਂਜੀ, ਪਹਿਲਾਂ ਤਾਂ ਤੁਹਾਨੂੰ ਅਜਨਾਲਾ ਦੇ ਸਾਰੇ ਮੀਡੀਆ ਕਰਮੀਆਂ ਨੂੰ welcome, ਜੀ ਆਇਆਂ ਨੂੰ। ਤੁਸੀਂ ਸਾਡੇ ਨਗਰ ਪੰਚਾਇਤ ਦੇ ਦਫ਼ਤਰ ਦੇ ਵਿੱਚ ਆਏ ਹੋ। ਤੁਹਾਨੂੰ ਇੱਕ ਦੋ ਬਹੁਤ ਮਹੱਤਵਪੂਰਨ ਜਾਣਕਾਰੀਆਂ ਜਿਹੜੀਆਂ ਉਹ ਦੇਣੀਆਂ। ਅਸੀਂ ਸ਼ਹਿਰ ਦੇ ਵਾਸਤੇ ਜਿਹੜਾ ਅਜਨਾਲੇ ਸ਼ਹਿਰ ਦੇ ਵਾਸਤੇ ਸਰਕਾਰ ਨੂੰ ਇੱਕ ਐਸਟੀਮੇਟ ਬਣਾ ਕੇ ਭੇਜਿਆ ਸੀਗਾ ਸ਼ਹਿਰ ਦੀਆਂ ਗਲੀਆਂ ਨਾਲੀਆਂ ਦਾ, ਉਹ ਕਰੀਬ 9 ਕਰੋੜ ਦਾ ਸੀਗਾ। ਸਾਨੂੰ 3 ਕਰੋੜ ਰੁਪਈਆ ਪਹਿਲਾਂ ਆਇਆ, ਜਿਹਦੇ ਟੈਂਡਰ ਲਾ ਕੇ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ। ਤੇ 3 ਕਰੋੜ ਰੁਪਈਆ ਜਿਹੜਾ ਸਾਨੂੰ ਉਹ 2 ਦਿਨ ਪਹਿਲਾਂ ਲੋਕਲ ਬਾਡੀ ਮਹਿਕਮੇ ਨੇ ਸਾਨੂੰ ਦਿੱਤਾ। ਔਰ ਉਹਦੇ ਤੋਂ ਇਲਾਵਾ ਸਾਡੇ ਅਜਨਾਲੇ ਹਲਕੇ ਦੇ ਵਿੱਚ ਹੀ ਰਮਦਾਸ ਨਗਰ ਪੰਚਾਇਤ ਹੈ, 1.5 ਕਰੋੜ ਰੁਪਈਆ ਉਸ ਨਗਰ ਪੰਚਾਇਤ ਨੂੰ ਜਿਹੜਾ ਆਇਆ। ਅਸੀਂ ਹੁਣ ਇਸ ਪੈਸੇ ਦੇ ਨਾਲ ਇਸ ਸ਼ਹਿਰ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਖਰਾਬ ਗਲੀਆਂ ਨਾਲੀਆਂ ਸੀਗੀਆਂ ਉਹ ਬਣਾਵਾਂਗੇ। 3 ਕਰੋੜ ਦੀ ਸਾਨੂੰ ਕਿਸ਼ਤ ਅੱਗੇ ਜਾ ਕੇ ਹੋਰ ਆਊਗੀ ਤੇ 9 ਕਰੋੜ ਦੇ ਨਾਲ ਸਾਰਾ ਸ਼ਹਿਰ ਜਿਹੜਾ ਉਹ ਅਸੀਂ ਠੀਕ ਕਰਨ ਦੇ ਵਿੱਚ ਕਾਮਯਾਬ ਜਿਹੜਾ ਹੋ ਜਾਂਗੇ। ਇਹ ਤੋਂ ਇਲਾਵਾ ਸਾਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਅਸੀਂ ਪੁਰਾਣੀ ਮੰਗ ਕੀਤੀ ਸੀਗੀ ਪੰਜਾਬ ਦੇ ਜਿਹੜੇ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਨੇ ਉਹਨਾਂ ਕੋਲ ਵੀ ਤੇ ਸੀਐਮ ਸਾਹਿਬ ਦੇ ਕੋਲੋਂ ਵੀ ਇੱਕ ਮੰਗ ਕੀਤੀ ਸੀ ਕਿ ਸਾਡਾ ਜਿਹੜਾ ਏਰੀਆ ਅਜਨਾਲਾ, ਇਹ ਬਾਰਡਰ ਦਾ ਏਰੀਆ, ਰਮਦਾਸ ਪੈਂਦਾ ਇਹਦੇ ਵਿੱਚ, ਇੱਧਰੋਂ ਅਜਨਾਲਾ ਪੈਂਦਾ, ਇੱਧਰ ਨੇੜੇ ਚੋਗਾਵਾਂ ਵਗੈਰਾ ਸਾਰਾ ਬਾਰਡਰ ਦਾ ਏਰੀਆ ਪੈ ਜਾਂਦਾ। ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਫਾਇਰ ਸਟੇਸ਼ਨ ਜਿਹੜਾ ਉਹ ਦੋ, ਨਾਲ ਫਾਇਰ ਦੀ ਇੱਕ ਹੋਰ ਗੱਡੀ ਦੋ, ਇੱਕ ਗੱਡੀ ਪਹਿਲਾਂ ਦਿੱਤੀ ਆ। ਤੇ ਅਸੀਂ ਫਾਇਰ ਸਟੇਸ਼ਨ ਵਾਸਤੇ ਮੰਗ ਕੀਤੀ ਸੀਗੀ ਸੀਐਮ ਸਾਹਿਬ ਕੋਲੋਂ, ਔਰ ਡਾਕਟਰ ਰਵਜੋਤ ਜੀ ਜਿਹੜੇ ਸਾਡੇ ਲੋਕਲ ਬਾਡੀ ਦੇ ਮਾਨਯੋਗ ਮਿਨਿਸਟਰ ਨੇ, ਉਹਨਾਂ ਨੇ ਸਾਨੂੰ 1 ਕਰੋੜ 99 ਲੱਖ 77 ਹਜ਼ਾਰ ਰੁਪਈਆ ਜਿਹੜਾ ਉਹ ਜਾਰੀ ਕੀਤਾ ਔਰ ਜਲਦੀ ਆਪਾਂ ਜਿਹੜਾ ਇਹ ਫਾਇਰ ਸਟੇਸ਼ਨ ਸ਼ੁਰੂ ਕਰਨ ਜਿਹੜਾ ਜਾ ਰਹੇ ਹਾਂ, ਬਹੁਤ ਵਧੀਆ ਬਣਾਵਾਂਗੇ। ਔਰ ਸਾਡੇ ਇਲਾਕੇ ਦੇ ਵਿੱਚ ਪਰਮਾਤਮਾ ਕਰੇ ਕਿ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ, ਪਰ ਜੇ ਵਾਪਰ ਜਾਏ ਤਾਂ ਉਸ ਘਟਨਾ ਨੂੰ ਕੰਟਰੋਲ ਕਰਨ ਲਈ ਅਸੀਂ ਪੂਰੇ ਜਿਹੜੇ ਆ, ਪੂਰੇ ਪ੍ਰਬੰਧ ਜਿਹੜੇ ਆ ਉਹ ਸਾਡੇ ਹੋ ਜਾਣਗੇ। ਇਹ ਮੈਂ ਕਾਫੀ ਚਿਰ ਦਾ ਪਿੱਛੇ ਪਿਆ ਸੀਗਾ ਸੀਐਮ ਸਾਹਿਬ ਦੇ ਕਿ ਇਹ ਜ਼ਰੂਰ ਦਿਓ ਜੀ ਸਾਨੂੰ, ਤੇ ਉਹਨਾਂ ਨੇ ਸਾਡੀ ਇਹ ਮੰਗ ਜਿਹੜੀ ਆ ਮੰਨ ਲਈ ਆ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਕਿ ਅਸੀਂ ਅੱਜ ਤੋਂ 1 ਸਾਲ ਪਹਿਲਾਂ ਆਪਣੇ ਸ਼ਹਿਰ ਦਾ ਇੱਕ ਲਾਈਟਾਂ ਦਾ ਐਸਟੀਮੇਟ ਬਣਾ ਕੇ, ਲਾਈਟਾਂ 260 ਲਾਈਟਾਂ ਦੇ ਪੁਆਇੰਟ ਬਣਾ ਕੇ ਅਸੀਂ ਜਿਹੜੇ ਲੋਕਲ ਬਾਡੀ ਮਤਲਬ ਜਿਹੜਾ ਸਾਡਾ ਡਿਪਾਰਟਮੈਂਟ ਆ ਉਹਨੂੰ ਅਸੀਂ ਭੇਜਿਆ ਸੀਗਾ। ਔਰ ਅਸੀਂ ਸਰਕਾਰ ਕੋਲੋਂ ਇਹ ਮੰਗ ਕਰ ਰਹੇ ਸੀਗੇ ਕਿ ਸਾਨੂੰ ਮਤਲਬ ਜਿਹੜਾ ਸਾਡਾ ਲਾਈਟਾਂ ਜਿਹੜੀਆਂ ਉਹ ਦਿਓ, ਅਸੀਂ ਸ਼ਹਿਰ ਦੇ ਵਿੱਚ ਲਾਈਟਾਂ ਲਾਉਣੀਆਂ। ਕੈਮਰਿਆਂ ਦੇ ਵੀ ਸਾਨੂੰ ਪੈਸੇ ਆਏ ਆ, ਉਹਨਾਂ ਦਾ ਵੀ ਟੈਂਡਰ ਅਸੀਂ ਲਾਇਆ। ਪਰ ਮੈਂ ਤੁਹਾਨੂੰ ਲਾਈਟਾਂ ਬਾਰੇ ਥੋੜ੍ਹਾ ਜਿਹਾ ਡਿਟੇਲ 'ਚ ਦੱਸਣਾ ਚਾਹੁੰਦਾ ਕਿ ਇਹ ਥੋੜ੍ਹਾ ਜਿਹਾ ਟੈਕਨੀਕਲ ਪੁਆਇੰਟ ਹੈ, ਤੁਹਾਨੂੰ ਸਾਰਿਆਂ ਨੂੰ ਇਹਦਾ ਸਮਝ ਲੱਗਣੀ ਚਾਹੀਦੀ ਹੈ, ਤੁਸੀਂ ਮੀਡੀਆ ਦੇ ਸਾਥੀ ਜੇ। ਅਸੀਂ ਜਦੋਂ ਪੁਆਇੰਟ ਟੋਟਲ ਸ਼ਹਿਰ ਦੇ ਸਰਵੇ ਕਰਕੇ ਅਸੀਂ 260 ਪੁਆਇੰਟ ਜਿਹੜੇ ਬਣਾਏ ਸੀਗੇ, ਔਰ ਸਰਕਾਰ ਨੇ ਸਾਨੂੰ ਉਹਦੇ ਲਈ ਮਤਲਬ ਜਿਹੜਾ 92,72,000 ਰੁਪਈਆ ਜਿਹੜਾ ਉਹ ਜਾਰੀ ਕੀਤਾ ਕਿ ਤੁਸੀਂ ਇਹ ਲਾਈਟਾਂ ਆਪਣੀਆਂ ਲਾ ਲਓ। ਔਰ ਜਦੋਂ ਹੀ ਇਹਦਾ ਟੈਂਡਰ ਲਾਇਆ, ਲਾਈਟਾਂ ਦਾ ਅਸੀਂ ਜੋ ਟੈਂਡਰ ਲਾਇਆ, ਸਾਡੇ ਕੋਲ 7 ਪਾਰਟੀਆਂ ਆਈਆਂ, 7 ਜਣਿਆਂ ਨੇ ਟੈਂਡਰ ਉਹ ਪਾਇਆ। ਅਸੀਂ ਜਦੋਂ ਟੈਂਡਰ ਖੋਲ੍ਹਿਆ, ਜਿਹੜਾ ਸਭ ਤੋਂ ਜ਼ਿਆਦਾ ਲੈਸ ਸੀਗਾ, ਜਿਹਨੇ ਸਭ ਤੋਂ ਜ਼ਿਆਦਾ ਘੱਟ ਤੇ ਘਾਟੇ ਤੇ ਪਾਇਆ ਸੀਗਾ ਟੈਂਡਰ, ਅਸੀਂ ਉਸ ਪਾਰਟੀ ਨੂੰ ਜਿਹੜਾ ਟੈਂਡਰ ਦਿੱਤਾ, ਉਹਨੇ 28.76% ਜਿਹੜਾ ਲੈਸ ਮਤਲਬ ਪਾਇਆ। ਔਰ ਇਹ ਜਿਹੜਾ ਕੰਮ 92 ਲੱਖ ਰੁਪਈਆ ਸਾਨੂੰ ਸਰਕਾਰ ਨੇ ਦਿੱਤਾ ਸੀ, ਉਹ ਕੰਮ ਅਸੀਂ 66 ਲੱਖ ਦੇ ਵਿੱਚ ਜਿਹੜਾ ਉਹ ਕਰਵਾ ਰਹੇ। 66 ਲੱਖ 5 ਹਜ਼ਾਰ ਦੇ ਵਿੱਚ ਸਾਡੀਆਂ ਮਤਲਬ ਜਿਹੜੀਆਂ 260 ਇਹ ਲਾਈਟਾਂ ਤੇ ਸਾਨੂੰ 91 ਹੋਰ ਜਿਹੜੀਆਂ ਉੱਦਾਂ ਗਲੀਆਂ ਤੇ ਲਾਈਟਾਂ ਲੱਗੀਆਂ ਹੁੰਦੀਆਂ, 70 ਵਾਟ ਦੀਆਂ ਜਿਹੜੀਆਂ ਲਾਈਟਾਂ ਸਾਡੀਆਂ LED ਜਿਹੜੀਆਂ ਉਹ ਇਹਦੇ ਵਿੱਚ ਜਿਹੜੀਆਂ ਲੱਗਣੀਆਂ। ਸੋ ਸਾਨੂੰ ਜਿਹੜੀ ਇੱਕ ਲਾਈਟ ਹੈ ਉਹਦੀ ਕੀਮਤ ਜਿਹੜੀ ਆ ਉਹ 23,520 ਰੁਪਈਏ। ਇਹ ਸਟਰੀਟ ਲਾਈਟ ਪੋਲ ਬੋਲਦੇ ਇਹਨੂੰ, ਸਟਰੀਟ ਲਾਈਟ ਪੋਲ, ਥੱਲੇ ਤੋਂ ਲੈ ਕੇ ਉੱਪਰ ਤੱਕ ਪੋਲ ਜਿਹੜਾ ਉਹ 8.5 ਮੀਟਰ ਉੱਚਾ, ਉਹਦਾ weight ਕਿੰਨਾ ਆ, ਉਹ ਸਾਰੀਆਂ ਚੀਜ਼ਾਂ ਕੈਲਕੂਲੇਟ ਕਰਕੇ ਇਹ ਸਾਨੂੰ ਜਿਹੜਾ ਮਤਲਬ ਜਿਹੜਾ ਕੰਮ ਅਸੀਂ ਪੈਸੇ ਸਾਨੂੰ ਸਰਕਾਰ ਨੇ ਬਹੁਤ ਦਿੱਤੇ, ਪਰ ਅਸੀਂ ਸਰਕਾਰ ਦੇ ਪੈਸੇ ਜਿਹੜੇ ਆ ਉਹ ਬਚਾ ਤੇ ਇਹਦੇ ਵਿੱਚ ਅਸੀਂ ਸਰਕਾਰ ਦੇ ਪੈਸੇ ਬਚਾਏ ਆ। ਇਹਦੇ ਟੋਟਲ ਜਿਹੜਾ ਸਰਕਾਰ ਨੂੰ ਬਚਾ ਕੇ ਦਿੱਤਾ 26,67,000 ਰੁਪਈਆ। ਔਰ ਸਾਡੀਆਂ ਲਾਈਟਾਂ 120 ਲਾਈਟਾਂ ਲੱਗ ਗਈਆਂ, ਬਾਕੀ ਲਾਈਟਾਂ ਜਿਹੜੀਆਂ ਜਲਦੀ ਲੱਗ ਜਾਣਗੀਆਂ। ਔਰ ਅਸੀਂ ਜਿਹੜੀ ਕੰਪਨੀ ਦੇ ਨਾਲ ਮਤਲਬ ਜਿਹੜਾ ਕੀਤਾ, ਜਿਹੜਾ ਟੈਂਡਰ ਹੋਇਆ, ਉਹਨਾਂ ਨੂੰ ਬਹੁਤ ਸਪਸ਼ਟ ਤੌਰ ਤੇ ਕਿਹਾ ਸੀ ਕਿ ਜਿੰਨਾ ਚਿਰ ਤੱਕ ਤੁਸੀਂ ਪੂਰਾ ਕੰਮ ਨਹੀਂ ਕਰੋਗੇ, ਓਨਾ ਚਿਰ ਤੱਕ ਅਸੀਂ ਪੇਮੈਂਟ ਨਹੀਂ ਕਰਾਂਗੇ। ਪੂਰੀ ਪੇਮੈਂਟ ਉਦੋਂ ਕਰਾਂਗੇ ਜਦੋਂ ਤੁਸੀਂ ਪੂਰਾ ਕੰਮ ਕਰੋਗੇ। ਅਜੇ 120 ਲਾਈਟਾਂ ਲੱਗੀਆਂ ਤੇ 50 ਲਾਈਟਾਂ ਦਾ ਜਿਹੜਾ ਅਸੀਂ ਉਹਨਾਂ ਨੂੰ ਪੈਸੇ ਜਿਹੜੇ ਆ ਦਿੱਤੇ ਆ। ਸੋ ਸਰਕਾਰ ਨੂੰ ਅਸੀਂ ਇਸ ਕੰਮ ਦੇ ਵਿੱਚੋਂ ਮਤਲਬ ਜਿਹੜਾ 26,67,000 ਰੁਪਈਆ ਜਿਹੜਾ ਉਹ ਬਚਾ ਕੇ ਦਿੱਤਾ।